ਮੈਨੂੰ ਕਿਹਾ
ਅਮ੍ਰਿਤਧਾਰੀ ਸੀਗਾ ਮੁੰਡਾ?
ਅਸੀਂ ਛਕਿਆ ਜੀ, ਇਹਨੂੰ ਅਸੀਂ ਛਕਾਉਣਾ ਜੀ।
ਇਹਦੀ ਸਜ਼ਾ ਤੁਸੀਂ ਦਿਓਗੇ ਕਿ ਉਹ ਦੇਣਗੇ ਧਰਮਰਾਜ ਦੇ ਦਰਬਾਰ 'ਚ?
ਕੀ ਕੰਮ ਕਰਦਾ ਸੀ?
ਠੀਕ ਹੈ, ਤੁਸੀਂ
ਪੜਿਆ?
ਇਹ ਤਾਂ ਅਜੇ ਸਕੂਲ 'ਚ ਪੜ੍ਹਦਾ ਹੀ ਆ,
ਕੁੱਟਮਾਰ ਕਰਨੀ ਹੈ, ਮੈਂ ਫਿਰ ਮੈਂ ਚੁੱਪ ਕਰ ਜਾਣਾ, ਮੈਨੂੰ ਕੀ ਹੈ,
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਦਸਵੀਂ 'ਚ ਪੜ੍ਹਦਾ, ਗਿਆਰ੍ਹਵੀਂ 'ਚ ਪੜ੍ਹਦਾ ਪੜ੍ਹਦਾ ਹੋ ਗਿਆ ਆਪਣੇ ਆਪ।
ਆਪੇ ਸਾਂਭ ਲੈਣਗੇ।
ਹੁਣ ਕਿੰਨੇ ਸਾਲ ਹੋ ਗਏ ਆਏ ਹੋਏ ਨੂੰ?
ਇਹ ਪੰਜ ਛੇ ਸਾਲ ਤਾਂ ਹੋ ਹੀ ਗਏ।
ਅੱਛਾ,
ਦਵਾਈਆਂ ਦੇ ਦਵਾਉਂਦੇ ਸੀ ਮਾੜਾ ਮੋਟਾ, ਮੈਂ ਕੰਮ ਕਾਰ ਲਗਾਦਾ ਸੀ, ਪਰੇ ਪਿਆ ਰਹਿੰਦਾ ਸੀਗਾ।
ਤਿੰਨ ਵਾਰੀ ਵਾਹਿਗੁਰੂ ਜੀ ਦੇ ਖੜੇ ਹੋ, ਧਿਆਨ ਨਾਲ ਸੁਣ ਲਈ।
ਕਿੰਨੇ ਬੱਚੇ ਆ ਤੁਹਾਡੇ?
ਇੱਕੋ ਹੀ ਬੱਚਾ, ਅਸੀਂ ਦੋਨੇ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉੱਠਦਾ ਮਾਂ ਲੈਂਚ ਪਿਆ ਮੇਰੇ ਹੱਥ ਨਾਲ।
ਹੋਰ ਬਾਪੂ ਜੀ ਠੀਕ ਹੋ? ਸਤਿ ਸ੍ਰੀ ਅਕਾਲ। ਵਾਹ ਸੁਖਵਿੰਦਰਾ, ਕਿਵੇਂ ਬਾਪੂ ਤਗੜਾ?
ਹਾਂ ਜੀ।
ਸੁਖਵਿੰਦਰ ਵੀਰੇ ਨੂੰ ਸੰਗਲ ਨਾਲ ਬੰਨ ਕੇ ਲੈ ਕੇ ਆਇਆ ਸੀ ਬਾਪੂ, ਤੇ ਅੱਜ ਸੁਖਵਿੰਦਰ ਵੀਰਾ ਸਕੂਟਰ ਚਲਾ ਰਿਹਾ ਹੁੰਦਾ ਤੇ ਬਾਪੂ ਪਿੱਛੇ ਬੈਠਾ ਹੁੰਦਾ। ਇਹ ਆ ਮੇਰੇ ਭਰਾ ਦੀ ਕਿਰਪਾ ਹੋਈ ਹੈ ਜਿਹੜੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਨਾ ਮਿਹਰ ਹੋਈ ਆ। ਇਹ ਭਾਗਾਂ ਵਾਲੇ ਤੇ ਕਰਮਾਂ ਵਾਲੇ ਨੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਦੁਬਾਰਾ ਡਿੱਗਿਆ ਹੋਇਆਂ ਨੂੰ ਫੇਰ ਖੜੇ ਕੀਤਾ। ਬਾਪ ਰੋਂਦਾ ਸੀ ਜਿੱਦਣ ਲੈ ਕੇ ਆਇਆ ਸੀ, ਕਹਿੰਦਾ ਮੈਨੂੰ ਆਪਣਾ ਪੁੱਤ ਜਦੋਂ ਮੈਂ ਡੰਡੇ, ਇੱਕ ਹੱਥ 'ਚ ਡੰਡਾ ਫੜਿਆ, ਇੱਕ ਹੱਥ 'ਚ ਸੰਗਲ ਫੜਿਆ ਹੋਇਆ। ਵਧੀਆ ਰਹਿੰਦਾ ਬਾਪੂ, ਖੁਸ਼ ਤੰਦਰੁਸਤ?
ਹਾਂ ਠੀਕ ਹੈ। ਹਾਂ ਹਾਂ,
ਲੁਧਿਆਣੇ ਕਿੱਥੇ ਰਹਿੰਦੇ ਤੁਸੀਂ?
ਆਪਣਾ ਬਾਪੂ ਮਾਰ ਕੇ
ਬਾਪੂ ਮਾਰਕੀਟ 'ਚ ਉੱਥੇ ਰਹਿੰਦੇ। ਤੇ ਹੁਣੇ ਕੰਮ ਕੁਮ ਕਰਦਾ ਕੋਈ?
ਮਾੜਾ ਮੋਟਾ ਕਰ ਮੈਂ
ਕਰਦਾ ਵਾ।
ਕੀ ਮੁੰਡਾ
ਅਸੀਂ ਛਕਿਆ ਜੀ, ਇਹਨੂੰ ਅਸੀਂ ਛਕਾਉਣਾ ਜੀ।
ਇਹਦੀ ਸਜ਼ਾ ਤੁਸੀਂ ਦਿਓਗੇ ਕਿ ਉਹ ਦੇਣਗੇ ਧਰਮਰਾਜ ਦੇ ਦਰਬਾਰ 'ਚ?
ਕੀ ਕੰਮ ਕਰਦਾ ਸੀ?
ਠੀਕ ਹੈ, ਤੁਸੀਂ
ਪੜਿਆ?
ਇਹ ਤਾਂ ਅਜੇ ਸਕੂਲ 'ਚ ਪੜ੍ਹਦਾ ਹੀ ਆ,
ਕੁੱਟਮਾਰ ਕਰਨੀ ਹੈ, ਮੈਂ ਫਿਰ ਮੈਂ ਚੁੱਪ ਕਰ ਜਾਣਾ, ਮੈਨੂੰ ਕੀ ਹੈ,
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਦਸਵੀਂ 'ਚ ਪੜ੍ਹਦਾ, ਗਿਆਰ੍ਹਵੀਂ 'ਚ ਪੜ੍ਹਦਾ ਪੜ੍ਹਦਾ ਹੋ ਗਿਆ ਆਪਣੇ ਆਪ।
ਆਪੇ ਸਾਂਭ ਲੈਣਗੇ।
ਹੁਣ ਕਿੰਨੇ ਸਾਲ ਹੋ ਗਏ ਆਏ ਹੋਏ ਨੂੰ?
ਇਹ ਪੰਜ ਛੇ ਸਾਲ ਤਾਂ ਹੋ ਹੀ ਗਏ।
ਅੱਛਾ,
ਦਵਾਈਆਂ ਦੇ ਦਵਾਉਂਦੇ ਸੀ ਮਾੜਾ ਮੋਟਾ, ਮੈਂ ਕੰਮ ਕਾਰ ਲਗਾਦਾ ਸੀ, ਪਰੇ ਪਿਆ ਰਹਿੰਦਾ ਸੀਗਾ।
ਤਿੰਨ ਵਾਰੀ ਵਾਹਿਗੁਰੂ ਜੀ ਦੇ ਖੜੇ ਹੋ, ਧਿਆਨ ਨਾਲ ਸੁਣ ਲਈ।
ਕਿੰਨੇ ਬੱਚੇ ਆ ਤੁਹਾਡੇ?
ਇੱਕੋ ਹੀ ਬੱਚਾ, ਅਸੀਂ ਦੋਨੇ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉੱਠਦਾ ਮਾਂ ਲੈਂਚ ਪਿਆ ਮੇਰੇ ਹੱਥ ਨਾਲ। ਕੁਝ ਨਹੀਂ, ਸਬਜ਼ੀ ਵੇਚਣ ਲੱਗ ਗਿਆ, ਉਹ ਵੀ ਬੰਦ, ਲੱਤਾਂ ਬਾਹਾਂ ਮੇਰੇ ਦੁਖਦੀਆਂ, ਸਾਂਭਿਆ ਨਹੀਂ ਜਾਂਦਾ ਘਰੋਂ ਦਾ। ਅਸੀਂ ਇੱਥੇ ਰੱਖਣਾ, ਨਾਲ ਅਸੀਂ ਰਹਿਣਾ ਇਹਦੇ ਨਾਲ।
ਕੋਈ ਨਾ ਬਾਪੂ, ਫਿਕਰ ਨਾ ਕਰ, ਠੀਕ ਕਰਕੇ ਭੇਜਾਂਗੇ, ਬਿਲਕੁਲ ਠੀਕ ਕਰਕੇ ਜਾਓ।
ਤੁਸੀਂ ਠੀਕ ਕਰਨਾ ਤੇ ਕਰੇ, ਮੈਂ ਤੁਹਾਨੂੰ ਮੈਂ ਨਾਲ ਰਹੂੰਗਾ ਫਿਰ। ਇੱਥੇ ਅੱਜ ਰੱਖ ਲਓ। ਮੈਂ
ਰਹੋਗੇ? ਰੱਖ ਲਿਆ, ਰੋਣਾ ਨਹੀਂ ਮੇਰੇ ਬਾਪੂ, ਅਸੀਂ ਵੀ ਤੇਰੇ ਪੁੱਤ ਆ।
ਬਹੁਤ ਗੰਦੀਆਂ ਗਾਲਾਂ ਕੱਢਦਾ ਮਾਂ ਭੈਣਾਂ ਧੀਆਂ ਦੀਆਂ।
ਕੀ ਨਾਂ ਹੈ ਨਾ?
ਸੁਖਵਿੰਦਰ ਸਿੰਘ।
ਸੁਖਵਿੰਦਰ।
ਆਪਣੀ ਮਾਂ ਨੂੰ ਕਹਿੰਦਾ ਆਪਣੀ ਕੋਸੜੀ ਮਾਰੀ ਪੁੱਤ, ਬਹੁਤ ਗੰਦ ਵਾੜਦਾ।
ਜਿਹੜੀਆਂ ਵਾਹਿਗੁਰੂ ਵਾਹਿਗੁਰੂ ਤਿੰਨ ਗਾਲਾਂ ਕੱਢੀਆਂ ਉਹੀ ਦੱਸੋ ਇਹਨੂੰ, ਬਾਕੀ ਤਾਂ ਛੱਡੋ, ਬਾਕੀ ਤਾਂ ਬਥੇਰਾ ਕੁਝ ਹੋ ਗਿਆ।
ਕਾਲ ਮੌਤ ਜੂਨੀ ਸਭਨਾ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਟੱਚ ਸਕਰੀਨ ਮੋਬਾਈਲ ਮੈਂ ਚਲਾਉਣਾ ਹੁੰਦਾ, ਆਈਟਲ ਏ ਛੱਬੀ ਦਾ। ਭੀ ਸੱਚ।
ਬੋਲ ਤੂੰ ਵੀ। ਇੱਕ ਓੰਕਾਰ
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਸੋਚੇ ਸੋਚ ਨਾ ਹੋਈ ਜੇ ਸੋਚੇ ਲੱਖ ਵਾਰ ਚ ਚੁੱਪੇ ਚੁੱਪ ਨਾ ਹੋਈ ਜੇ ਲਾਇ ਰਹਾ ਲਿਵਤਾਰ।
ਭੁੱਖਿਆ ਭੁੱਖ ਨਾ।
ਅੱਛਾ, ਕੇਤੀ ਛੁੱਟੀ ਨਾਲ ਹੋ ਗਿਆ ਕੰਪਲੀਟ।
ਵਾਹਿਗੁਰੂ। ਤੇ ਹੁਣੇ ਕੰਮ ਕੁਮ ਕਰਦਾ ਕੋਈ?
ਮਾੜਾ ਮੋਟਾ ਕਰ ਕਰਨਾ ਨਹੀਂ।
ਕਰਦਾ ਵਾ। ਤੇ ਗੁਰੂ ਅੱਗੇ ਅਰਦਾਸ ਕਰਿਓ, ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਏ। ਅਰਦਾਸ ਕਰਿਓ ਸੁਖਵਿੰਦਰ ਵੀਰਾ ਪ੍ਰੋਪਰ ਕੰਮ ਕਰਨ ਲੱਗ ਜਾਵੇ, ਆਪਣੀ ਜ਼ਿੰਮੇਵਾਰੀ ਨਿਭਾਉਣ ਲੱਗ ਜਾਵੇ, ਆਪਣੇ ਬਾਪ ਦੀ ਸੇਵਾ ਕਰੇ। ਪਲੀਜ਼ ਸਾਰੇ ਅਰਦਾਸ ਕਰਿਓ ਤੇ ਇਸ ਵੀਡੀਓ ਨੂੰ ਦੇਖਿਓ ਪੂਰਾ, ਕਿੱਦਾਂ ਵੀਰੇ ਦੇ ਹਾਲਾਤ ਸੀ ਉਦੋਂ ਤੇ ਹੁਣ ਕਿਵੇਂ ਆ ਵੀਰਾ।
ਇਹ ਮੁੰਡੇ ਦਾ ਨਾਂ ਸੁਖਵਿੰਦਰ ਸਿੰਘ ਹੈ। ਬਹੁਤ ਫਰਕ ਹੈ, ਬਹੁਤ ਜ਼ਿਆਦਾ ਫਰਕ। ਮਾੜਾ ਮਾੜਾ ਮੋਟਾ ਹੀ, ਮਤਲਬ ਬਹੁਤ ਠੀਕ ਅੱਗੇ ਨਾਲੋਂ। ਪਹਿਲਾਂ ਮਤਲਬ ਵੀ ਗਾਲਾਂ ਗੂਲਾਂ ਕੱਢਣਾ ਤੇ ਇੱਧਰ ਲੀੜੇ ਪਾਲਣੇ, ਲੀੜੇ ਲਾਹ ਦੇਣੇ, ਆਵਾ ਤਾਵਾ ਬੋਲਣਾ, ਗਾਲਾਂ ਕੱਢਣੀਆਂ, ਬਹੁਤ ਕੁਛ ਕਰਦੇ ਰਹੇ। ਸੰਗਲ ਲਾਇਆ ਹੋਇਆ ਸੀਗਾ, ਸੰਗਲ ਇੱਥੇ ਖੋਲ੍ਹਿਆ। ਸੰਗਲ ਖੋਲ੍ਹੇ ਨੂੰ ਹੋ ਗਏ ਦੋ ਤਿੰਨ ਸਾਲ ਹੋ ਗਏ। ਨਹੀਂ, ਹਰਕਤ ਕੋਈ ਨਹੀਂ ਕਰਦਾ। ਮਾੜਾ ਮੋਟਾ ਜੇ ਹਲਕਾ ਜਿਹਾ ਕਿਤੇ ਆਉਂਦਾ, ਪਰ ਨਹੀਂ, ਠੀਕ ਹੀ ਰਹਿੰਦਾ, ਤਕਰੀਬਨ ਠੀਕ ਹੀ ਹੈ।